ਇਸ ਵਕਤ ਆਪਾਂ ਖੜ੍ਹੇ ਹਾਂ Dubai Frame ਦੇ ਬਿਲਕੁਲ ਸਾਹਮਣੇ। ਇੱਥੋਂ ਤੱਕ ਪਹੁੰਚਣ ਦੇ ਲਈ ਤੁਹਾਨੂੰ ਮੈਕਸ ਨਾਮ ਦੇ ਮੈਟਰੋ ਸਟੇਸ਼ਨ ਤੇ ਉਤਰਨਾ ਪਵੇਗਾ।
मेरा नाम शारून है और लास्ट 5 ईयर्स से I am working in Dubai Frame.
ਇੱਕ ਇਸ ਕੰਟਰੀ ਦੀ ਪੂਰੀ ਇੱਜ਼ਤ ਇਸ ਤੇ ਦਾਅ ਤੇ ਲੱਗੀ ਹੋਈ ਆ। ਇਸ ਵਕਤ ਆਪਾਂ ਖੜ੍ਹੇ ਹਾਂ Dubai Frame ਦੇ ਬਿਲਕੁਲ ਸਾਹਮਣੇ। ਇੱਥੋਂ ਤੱਕ ਪਹੁੰਚਣ ਦੇ ਲਈ ਤੁਹਾਨੂੰ ਮੈਕਸ ਨਾਮ ਦੇ ਮੈਟਰੋ ਸਟੇਸ਼ਨ ਤੇ ਉਤਰਨਾ ਪਵੇਗਾ ਤੇ ਉੱਥੋਂ ਤੁਸੀਂ 3-4 ਮਿੰਟ ਪੈਦਲ ਚੱਲ ਕੇ ਇੱਥੋਂ ਤੱਕ ਪਹੁੰਚ ਸਕਦੇ ਹੋ। ਇਹ Dubai Frame ਦੀ ਜਿਹੜੀ ਹਾਈਟ ਆ, ਉਹ ਲਗਭਗ 150 ਮੀਟਰ ਆ ਤੇ ਫੁੱਟਾਂ ਦੇ ਵਿੱਚ ਦੇਖੀਏ ਤਾਂ 495 ਫੁੱਟ ਬਣਦੀ ਆ। ਤੇ ਇਸ ਦੀ ਜਿਹੜੀ ਦੇਖਣ ਦੀ ਫੀਸ ਆ, ਉਹ ਹੈ 1140 ਰੁਪਏ ਆਪਣੇ ਇੰਡੀਆ ਦੇ। ਤੇ ਇਸ ਦੇ ਵਿੱਚ ਉੱਪਰ ਮਤਲਬ ਹਾਈਟ ਆ, ਬੁਰਜ ਖਲੀਫਾ ਦੇ ਵਾਂਗ ਕੁਝ ਦੇਖਣ ਯੋਗ ਜ਼ਿਆਦਾ ਨਹੀਂ ਹੈ। ਤੁਸੀਂ ਸਿਰਫ ਹਾਈਟ ਦਾ ਜੇ ਆਨੰਦ ਮਾਣਨਾ, ਤੁਸੀਂ ਉੱਪਰ ਜਾ ਕੇ ਪੂਰੀ ਦੁਬਈ ਨੂੰ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਜਾ ਸਕਦੇ ਹੋ। ਉੱਪਰ ਇਹਦੇ ਤਿੰਨ ਸਟੈਪਾਂ ਦੇ ਵਿੱਚ ਜਿਹੜੇ ਆ ਸ਼ੀਸ਼ੇ ਲਗਾਏ ਹੋਏ ਨੇ, ਜਿਹੜੇ ਕਿ ਅਨਬ੍ਰੇਕੇਬਲ ਨੇ। ਤੁਸੀਂ ਉਹਦੇ ਉੱਪਰ ਚੱਲ ਕੇ ਥੋੜ੍ਹਾ ਬਹੁਤਾ ਆਪਣੀ ਦਲੇਰੀ ਦਿਖਾ ਸਕਦੇ ਹੋ। ਤੇ ਇਹਦੇ ਇੱਕ ਸਾਈਡ ਤੇ ਤੁਹਾਨੂੰ ਪੂਰੀ ਪੁਰਾਣੀ ਦੁਬਈ ਦਿਸੂਗੀ ਤੇ ਇੱਕ ਪਾਸੇ ਜਿਹੜੀ ਨਵੀਂ ਦੁਬਈ ਆ, ਉਹ ਦਿਸੂਗੀ। ਜਿਵੇਂ ਆਪਾਂ ਘਰਾਂ ਵਿੱਚ ਫੋਟੋ ਨੂੰ ਫਰੇਮ ਕਰਦੇ ਹਾਂ, ਉਸੇ ਤਰ੍ਹਾਂ ਇਹਨਾਂ ਨੇ ਦੁਬਈ ਨੂੰ ਇਸ ਫਰੇਮ ਦੇ ਵਿੱਚ ਫਿੱਟ ਕੀਤਾ ਹੈ। ਸੋ ਤੁਸੀਂ ਜਦੋਂ ਵੀ ਕਦੇ ਦੁਬਈ ਆਵੋ ਤਾਂ ਇਹ ਜਿਹੜੀਆਂ ਮੇਨ ਅਟਰੈਕਸ਼ਨ ਹੈਗੀਆਂ ਨੇ, ਉਹਨਾਂ ਵਿੱਚੋਂ ਇੱਕ ਆ। ਤੁਸੀਂ ਇੱਥੇ ਦੇਖਣ ਦੇ ਲਈ ਜ਼ਰੂਰ ਆਇਓ। ਸੋ ਆਪਾਂ ਹੁਣ ਉੱਪਰ ਜਾ ਕੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਫਰੇਮ ਦੇ ਵਿੱਚ ਦਿਸ ਰਹੀਆਂ ਇਹ ਉੱਚੀਆਂ ਉੱਚੀਆਂ ਬਿਲਡਿੰਗਾਂ ਨਵੀਂ ਦੁਬਈ ਦੀਆਂ ਨੇ, ਜਿਹੜੀਆਂ ਕਿ ਇਸ ਫਰੇਮ ਦੇ ਸੱਜੇ ਪਾਸੇ ਆਪਾਂ ਨੂੰ ਦਿਖਾਈ ਦਿੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਮੇਨ ਬੁਰਜ ਖਲੀਫਾ ਇੱਕ ਹੈ ਤੇ ਬਾਕੀ ਐਮੀਰੇਟਸ ਟਾਵਰ ਵਗੈਰਾ, ਇਹ ਸਾਰੀਆਂ ਮੇਨ ਬਿਲਡਿੰਗ ਇਹਦੇ ਵਿੱਚ ਦਿਖਾਈ ਦਿੰਦੀਆਂ ਨੇ। ਤੇ ਜੇ ਆਪਾਂ ਫਰੇਮ ਦੇ ਦੂਸਰੇ ਪਾਸੇ ਦੇਖਾਂਗੇ ਤਾਂ ਉੱਧਰ ਆਪਾਂ ਨੂੰ ਪੁਰਾਣੀ ਦੁਬਈ ਦਿਖਾਈ ਦੇਵੇਗੀ। ਆਪਾਂ ਉੱਪਰ ਜਾ ਕੇ ਤੁਹਾਨੂੰ ਇਹ ਦੋਵੇਂ ਪਾਸੇ ਦੁਬਾਰਾ ਦਿਖਾਵਾਂਗੇ।
Journey through and you will find it's an elevator going to the top. Hi, good afternoon. Welcome to Castle. This way.
ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ Dubai Frame ਦੇ ਉੱਪਰ ਵਾਲੀ ਸਾਈਡ। ਸੋ ਇੱਥੇ ਜਿਹੜੇ ਗਲਾਸ ਲੱਗੇ ਹੋਏ ਨੇ, ਇਹ ਬਹੁਤ ਹਾਈ ਕੁਆਲਿਟੀ ਦੇ ਨੇ, ਅਨਬ੍ਰੇਕੇਬਲ ਨੇ। ਇਹਨਾਂ ਦੇ ਉੱਪਰ ਲੋਕ ਤੁਰਦੇ ਨੇ, ਮਤਲਬ ਕਾਫੀ ਡਰ ਵੀ ਲੱਗਦਾ ਹੈ। ਸੋ ਜਿਨ੍ਹਾਂ ਦੇ ਵਿੱਚ ਦਲੇਰੀ ਹੁੰਦੀ ਹੈ, ਉਹ ਤੁਰ ਵੀ ਲੈਂਦੇ ਨੇ, ਇੰਜੋਏ ਕਰਦੇ ਨੇ। ਸੋ ਇੱਥੇ ਦੋ ਵੀਰ ਆਪਾਂ ਨੂੰ ਮਿਲੇ ਨੇ, ਇੱਕ ਪਾਕਿਸਤਾਨ ਤੋਂ ਨੇ, ਇੱਕ ਕੇਰਲਾ ਤੋਂ ਨੇ, ਜਿਹੜੇ Dubai Frame ਦੇ ਉੱਪਰ ਜੌਬ ਕਰਦੇ ਨੇ। ਆਪਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਸਕਰੀਨ ਦੇ ਵਿੱਚ ਇਹ ਜੋ ਸਾਹਮਣੇ ਬਾਈ ਖੜ੍ਹੇ ਨੇ, ਇਹ ਪਾਕਿਸਤਾਨ ਵਾਲੇ ਪੰਜਾਬ ਤੋਂ ਨੇ ਅਤੇ ਇਹਨਾਂ ਦਾ ਨਾਮ ਹੈ ਸ਼ਾਰੋਨ। ਸੋ ਇਹ ਆਪਾਂ ਨੂੰ ਆਪਣੇ ਬਾਰੇ 'ਚ ਕੁਛ ਦੱਸਣਗੇ ਕਿ ਕਦੋਂ ਤੋਂ ਇੱਥੇ ਜੌਬ ਕਰ ਰਹੇ ਨੇ ਅਤੇ ਪਾਕਿਸਤਾਨ ਵਿੱਚ ਕਿੱਥੋਂ ਦੇ ਰਹਿਣ ਵਾਲੇ ਨੇ। ਵੈਸੇ ਇਹਨਾਂ ਨੇ ਦੱਸਿਆ ਕਿ ਸਾਰਾ ਪਾਕਿਸਤਾਨ ਹੀ ਆਪਣਾ ਹੈ ਅਤੇ ਸਾਰਾ ਪੰਜਾਬ ਆਪਣਾ ਹੈ। ਸੋ ਹੁਣ ਇਹ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਣਗੇ। ਲਓ ਜੀ।
हेलो, मेरा नाम शारून है और लास्ट 5 ईयर्स से I am working in Dubai Frame और यहाँ पे ही हैं हम। और अच्छा लगता है कि जब कोई पंजाबी भाई आते हैं, ये इंडिया से हैं, मैं पाकिस्तान से, पंजाब से हूँ। मेरा ताल्लुक गुजरांवाला से है और यहाँ पे रहते हैं। अच्छा लगता है। आप लोग आएँ ज़रूर, Dubai Frame visit करें। Dubai is a very nice place to visit और दुबई अपॉर्चुनिटीज़ भी देता है हमारे स्पेशली इंडिया पाकिस्तान के लोगों को। और मेरी दुआ है, खुश रहें, भाई के चैनल को सब्सक्राइब करें और ज़्यादा से ज़्यादा प्यार दें।
ਹੁਣ ਇਹ ਬਾਈ ਆਪਾਂ ਨੂੰ ਥੋੜ੍ਹੀ ਜਿਹੀ ਇੱਥੋਂ ਬਾਰੇ ਜਾਣਕਾਰੀ ਦੇਣਗੇ ਕਿ ਫਰੇਮ ਦੇ ਵਿੱਚ ਖੱਬੇ ਸੱਜੇ ਆਪਾਂ ਨੂੰ ਕੀ ਕੀ ਦਿਖਾਈ ਦੇ ਰਿਹਾ ਹੈ।
ओके, यहाँ से आप देख सकते हैं, थोड़ा इधर अगर आओ, ਓਲਡ ਦੁਬਈ ਹੈ, ਉਹ ਸਾਹਮਣੇ ਕ੍ਰੀਕ ਸਾਈਡ ਹੈ, ਜਿਹੜਾ ਨੀਲਾ ਰੰਗ ਨਜ਼ਰ ਆ ਰਿਹਾ ਹੈ, ਠੀਕ ਹੈ, ਪਾਣੀ ਹੈ ਜਿੱਥੇ, ਉਹ ਸਾਰਾ ਕ੍ਰੀਕ ਸਾਈਡ ਹੈ। ਔਰ ਦੂਸਰਾ ਜੋ ਰੋਲੈਕਸ ਹੋਟਲ ਹੈ, ਉਹਦੇ ਪਿੱਛੇ ਓਲਡ ਮਾਰਕੀਟ ਹੈ, ਗੋਲਡ ਸੂਕ ਕਹਿ ਲਓ ਤੁਸੀਂ, ਸੋਨਾ ਖਰੀਦ ਸਕਦੇ ਹੋ, ਬਾਕੀ ਸਪਾਈਸਿਸ ਮਿਲ ਸਕਦੀਆਂ ਨੇ। ਪਿੱਛੇ, ਸਾਰਿਆਂ ਨਾਲੋਂ ਪਿੱਛੇ ਤੁਸੀਂ ਵੇਖੋ ਅਗਰ ਤੇ ਉਹ ਬਿਲਡਿੰਗਸ ਨੇ, ਹਾਈ ਸਕਾਈਪਰਸ ਜਿੱਥੇ ਤੁਸੀਂ ਨਜ਼ਰ ਆ ਰਹੇ ਨੇ ਤੁਹਾਨੂੰ, ਉਹ ਸ਼ਾਰਜਾ ਵੇ, ਅਨਦਰ ਐਮਰੇਟਸ ਹੈ, ਇਹਨੂੰ ਇੱਕ ਹੋਰ ਐਮਰੇਟਸ ਕਹੀ ਜਾਂਦਾ ਹੈ। ਇਹ ਕਰਾਮਾ ਹੈ, ਇਹ ਬੁਰਜਮਾਨ। ਤੇ ਇੱਥੋਂ ਤੁਸੀਂ ਏਅਰਪੋਰਟ ਵੀ ਵੇਖ ਸਕਦੇ ਹੋ। ਅਗਰ ਤੁਸੀਂ ਥੋੜ੍ਹਾ ਜਿਹਾ ਇੱਧਰ ਨੂੰ ਆਓ, ਇਸ ਪਾਸੇ ਤੁਸੀਂ ਆਓ ਅਗਰ, ਤੇ ਤੁਸੀਂ ਉਹ ਵੇਖੋ, ਇਹ ਏਅਰਪੋਰਟ ਹੈ ਤੇ ਇਹ ਸੌਕਰ ਸਟੇਡੀਅਮ ਹੈ। ਤੇ ਇਹ ਸਾਰਾ ਮਤਲਬ ਕਹਿ ਲਓ ਤੁਸੀਂ 1960s ਤੋਂ ਲੈ ਕੇ 90s, 90 ਤੱਕ ਇਹ ਵਾਲਾ ਦੁਬਈ ਸੀ। ਇਹ ਹੁਣ ਨਿਊ ਦੁਬਈ ਹੈ। Dubai Frame ਬੇਸਿਕਲੀ ਜਿਹੜਾ ਨਾ ਉਹ ਗੇਟਵੇ ਵੇ, ਮਤਲਬ ਇੱਕ ਦਰਵਾਜ਼ਾ ਹੈ। ਤੁਸੀਂ ਪੁਰਾਣਾ ਦੁਬਈ ਤੇ ਨਵਾਂ ਦੁਬਈ ਇੱਥੇ ਖਲੋ ਕੇ ਉੱਤੋਂ ਵੇਖ ਸਕਦੇ ਹੋ। ਤੇ ਇੱਥੇ ਤੁਹਾਨੂੰ ਇਹ ਸ਼ੇਖ ਜ਼ਾਇਦ ਰੋਡ ਨਜ਼ਰ ਆ ਰਹੀ ਹੈ, ਇਹ ਛੇ ਐਮਰੇਟਸ ਨੂੰ ਕਨੈਕਟ ਕਰਦੀ ਏ। ਉੱਥੇ ਤੁਸੀਂ ਵੇਖ ਸਕਦੇ ਹੋ ਪੈਲਸ, ਸ਼ੇਖ ਸਾਹਿਬ ਦਾ ਪੈਲਸ ਤੁਸੀਂ ਵੇਖ ਸਕਦੇ ਹੋ ਉਹ ਪਿੱਛੇ ਕਰਕੇ। ਇਹ ਪਾਰਲੀਮੈਂਟ ਹੈ ਇਹਨਾਂ ਦੀ। ਇੱਧਰੋਂ ਤੁਸੀਂ ਅਗਰ ਵਿਖਾਓ ਜਿੱਥੇ ਝੰਡਾ ਲੱਗਾ, ਇਹ ਪਾਰਲੀਮੈਂਟ ਹੈ, ਇਹ ਦੋਵੇਂ। ਤੇ ਪਿੱਛੇ ਤੁਸੀਂ ਅੱਗੇ ਵੇਖ ਸਕਦੇ ਹੋ ਬੁਰਜ ਖਲੀਫਾ ਵੀ, ਤੁਸੀਂ ਨਾਲ ਦੁਬਈ ਮਾਲ, ਮਰੀਨਾ, ਜਮੇਰਾ, ਸਾਰਾ ਔਨ this side ਹੈ। ਤੇ ਅਗਰ ਤੁਸੀਂ ਇਹ ਤੋਂ ਅੱਗੇ ਜਾਓ ਤੇ ਅਬੂ ਧਾਬੀ, ਤੇ ਇਸ ਸਾਈਡ ਤੇ ਅਲ ਐਨ ਵੀ ਤੁਹਾਨੂੰ ਮਿਲਦਾ ਹੈ।
Thank you, thank you, ਮਿਹਰਬਾਨੀ ਬਹੁਤ ਬਹੁਤ। ਜਿਵੇਂ ਆਪਾਂ ਨੂੰ ਪਤਾ ਕਿ ਇਹ ਸ਼ੀਸ਼ਾ ਜਿਹੜਾ ਕਦੇ ਵੀ ਮਤਲਬ ਟੁੱਟ ਨਹੀਂ ਸਕਦਾ ਗਾ, ਕਿਉਂਕਿ ਇੱਕ ਇਸ ਕੰਟਰੀ ਦੀ ਪੂਰੀ ਇੱਜ਼ਤ ਇਸ ਤੇ ਦਾਅ 'ਤੇ ਲੱਗੀ ਹੋਈ ਆ। ਪਰ ਉਹਨਾਂ ਨੂੰ ਮਤਲਬ ਸ਼ੋਰਟੀ ਆ, ਗਾਰੰਟੀ ਆ ਕਿ ਨਹੀਂ ਟੁੱਟੂਗਾ, ਇਸੇ ਕਰਕੇ ਉਹਨਾਂ ਨੇ ਇਹ ਬਣਾਇਆ ਹੋਇਆ ਹੈ। ਪਰ ਫਿਰ ਵੀ ਜਦੋਂ ਆਪਾਂ ਥੱਲੇ ਦੇਖਦੇ ਹਾਂ ਇੱਥੋਂ, ਤਾਂ ਆਪਾਂ ਨੂੰ ਡਰ ਜ਼ਰੂਰ ਲੱਗਦਾ ਹੈ। ਤੇ ਫਿਰ ਵੀ ਮਤਲਬ ਇੰਜੋਏ ਕਰਨ ਦੇ ਲਈ ਤੁਸੀਂ ਇੱਥੇ ਤੁਰ ਸਕਦੇ ਹੋ, ਥੋੜ੍ਹੀ ਬਹੁਤੀ ਜੇ ਦਲੇਰੀ ਆਪਣੇ ਵਿੱਚ ਹੈਗੀ ਆ ਤਾਂ। ਇਹ ਜਿਹੜੀ ਮਸ਼ੀਨ ਤੁਹਾਡੇ ਸਾਹਮਣੇ ਹੈ, ਇਸ ਦੇ ਬੈਕ ਸਾਈਡ ਤੇ ਇੱਕ ਬਾਕਸ ਦੇ ਵਿੱਚ ਨਿੱਕੇ ਨਿੱਕੇ ਸਿੱਕੇ ਪਾਏ ਹੋਏ ਨੇ ਤੇ ਤੁਸੀਂ ਇਹਦੇ ਵਿੱਚ 10 ਦਰਹਮ ਪਾ ਕੇ ਇਹ ਜਿਹੜਾ ਸਟੀਅਰਿੰਗ ਹੈ ਇਸ ਨੂੰ ਘੁਮਾ ਕੇ ਉਹ ਜਿਹੜਾ ਸੋਵਨੀਅਰ ਆ ਉਹ ਤੁਸੀਂ ਆਪਣੇ ਨਾਲ ਲਿਜਾ ਸਕਦੇ ਹੋ ਇੱਕ ਨਿਸ਼ਾਨੀ ਦੇ ਤੌਰ 'ਤੇ।
ਸੋ ਇਹ ਸੀ ਜੀ ਦੁਬਈ ਫਰੇਮ ਦੀ ਪੂਰੀ ਵੀਡੀਓ। ਟਿਕਟ ਲੈਣ ਤੋਂ ਬਾਅਦ ਜਦੋਂ ਆਪਣੀ ਐਂਟਰੀ ਹੋ ਜਾਂਦੀ ਆ ਤਾਂ ਉੱਪਰ ਆਪਾਂ ਅੱਧਾ ਘੰਟਾ ਰਹਿ ਸਕਦੇ ਆ, ਤੇ ਸਟਾਰਟਿੰਗ ਦੇ ਵਿੱਚ ਤੇ ਉੱਪਰ ਜਾਣ ਤੋਂ ਬਾਅਦ ਦੋ ਥਾਵਾਂ ਤੇ ਆਪਣੀ ਫੋਟੋ ਕੀਤੀ ਜਾਂਦੀ ਆ ਤੇ ਉੱਪਰ ਕਰਦੇ ਨੇ, ਉਹਦੇ ਲਈ ਤੁਹਾਨੂੰ ਪੇ ਕਰਨਾ ਪੈਂਦਾ ਵਾ। ਉਹ ਤਿੰਨ ਚਾਰ ਫੋਟੋ ਹੁੰਦੀਆਂ ਨੇ, ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਤੇ ਥੱਲੇ ਆਉਣ ਤੋਂ ਬਾਅਦ ਇਹਨਾਂ ਦੇ ਨਿੱਕੇ ਨਿੱਕੇ ਸਟੋਰ ਬਣੇ ਹੁੰਦੇ ਨੇ, ਕੋਈ ਵੀ ਜਿੱਥੇ ਆਪਾਂ ਜਾਂਦੇ ਹਾਂ, ਬੁਰਜ ਖਲੀਫਾ ਹੋ ਗਿਆ ਜਾਂ ਦੁਬਈ ਫਰੇਮ ਹੋ ਗਿਆ ਜਾਂ ਫਿਊਚਰ ਮਿਊਜ਼ੀਅਮ, ਤੁਸੀਂ ਉਹਦੇ ਨਾਲ ਸੰਬੰਧਿਤ ਚੀਜ਼ਾਂ ਖਰੀਦ ਸਕਦੇ ਹੋ, ਜਿਵੇਂ ਕਿ ਟੀ-ਸ਼ਰਟ ਵਗੈਰਾ ਹੋ ਗਈ, ਕੋਈ ਕੱਪ ਹੋ ਗਿਆ ਜਾਂ ਕੋਈ ਵੀ ਸੋਵਨੀਅਰ ਦੇ ਤੌਰ 'ਤੇ ਤੁਸੀਂ ਚੀਜ਼ ਉੱਥੋਂ ਲਿਜਾ ਸਕਦੇ ਹੋ। ਸੋ ਹੁਣ ਆਪਾਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।